ਸਿੱਖਾਂ ਦੀ ਆਵਾਜ਼ Satluj TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ। ਭਾਰਤ ਦੇ ਅੰਦਰ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ ਤੇ ਇਸ ਦੇਸ਼ ਦੇ ਵਿੱਚ ਸਾਰੇ ਧਰਮਾਂ, ਵਰਗਾਂ ਤੇ ਜਾਤਾਂ ਦੇ ਲੋਕ ਰਹਿੰਦੇ ਨੇ। ਖਾਸ ਤੌਰ ਤੇ ਸਿੱਖ, ਜਿਨ੍ਹਾਂ ਨੂੰ ਘੱਟ ਗਿਣਤੀ ਕਿਹਾ ਜਾਂਦਾ ਹੈ, ਅਕਸਰ ਸਰਕਾਰਾਂ ਦੇ ਨਿਸ਼ਾਨੇ ਤੇ ਰਹਿੰਦੇ ਨੇ। ਤੇ ਇਹਨਾਂ ਚੋਣਾਂ ਦੇ ਵਿੱਚ ਸਿੱਖ ਕੀ ਹੋਂਦ ਰੱਖਦੇ ਨੇ, ਸਿੱਖਾਂ ਨੂੰ ਕਿਹਨੂੰ ਵੋਟ ਕਰਨਾ ਚਾਹੀਦਾ ਹੈ, ਕਿਸ ਦੇ ਨਾਲ ਆਪਣੇ ਹੱਕਾਂ ਦੀ ਲੜਾਈ ਲੜਨੀ ਚਾਹੀਦੀ ਹੈ, ਅੱਜ ਇਸ ਮਸਲੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ bib Nirpreet kaur, ਜਿਨ੍ਹਾਂ ਨੇ ਖੁਦ ਸਰਕਾਰਾਂ ਦੀ ਧੱਕੇਸ਼ਾਹੀ ਵੀ ਬਰਦਾਸ਼ਤ ਕੀਤੀ ਹੈ, ਬਹੁਤ ਜ਼ੁਲਮ ਸਹੇ ਨੇ ਤੇ ਇਸ ਚੀਜ਼ ਨੂੰ ਬਾਖੂਬੀ ਸਮਝਦੇ ਵੀ ਨੇ। ਬੀਬੀ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਦੇਸ਼ ਦੇ ਅੰਦਰ ਇੱਕ ਪਾਸੇ ਤੋਂ ਚੋਣਾਂ ਦਾ ਮਾਹੌਲ ਚੱਲ ਰਿਹਾ ਹੈ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਸਾਰੇ ਧਰਮਾਂ ਜਾਤਾਂ ਦੇ ਲੋਕ ਰਹਿੰਦੇ ਨੇ, ਪਰ ਸਿੱਖ ਖਾਸ ਤੌਰ ਤੇ ਇਹੋ ਜਿਹਾ ਇੱਕ ਤਬਕਾ ਹੈ ਜਿਹੜਾ ਸਰਕਾਰ ਦੇ ਹਮੇਸ਼ਾ ਟਾਰਗੇਟ ਤੇ ਰਹਿੰਦਾ ਹੈ। ਅਜਿਹੇ ਦੇ ਵਿੱਚ ਸਿੱਖ ਕੀ ਕਰਨ, ਕਿਹਨੂੰ ਵੋਟ ਕਰਨ?
ਦੇਖੋ, ਸਿੱਖ ਤੇ ਹਮੇਸ਼ਾ ਸ਼ੁਰੂ ਤੋਂ ਹੀ, ਜੇ ਸਿੱਖ ਕੌਮ ਤੇ ਸ਼ੁਰੂ ਤੋਂ ਹੀ ਟਾਰਗੇਟ ਹੁੰਦੀ ਰਹੀ ਹੈ। ਇਹ ਨਹੀਂ ਕਿ ਬਈ ਇਹਨਾਂ ਨੇ ਕੀਤਾ। ਮੁਗਲਾਂ ਵੇਲੇ ਵੀ ਸਿੱਖਾਂ ਨੂੰ ਹੀ ਜ਼ੁਲਮ ਸਹਿਣੇ ਪਏ ਜ਼ਿਆਦਾ, ਕਿਉਂਕਿ ਇਹ ਜ਼ੁਲਮ ਸਹਿੰਦੀ ਨਹੀਂ, ਨਾ ਕਰਦੀ ਤੇ ਨਾ ਹੀ ਸਹਿੰਦੀ ਹੈ। ਤੇ ਕੋਈ ਸਾਡੇ ਲਈ ਕੋਈ ਨਵੀਂ ਗੱਲ ਤੇ ਹੈ ਨਹੀਂ ਕਿ ਵੀ ਜਿਹੜਾ ਹੁਣ ਗਵਰਨਮੈਂਟ ਨੇ ਕੀਤੇ ਗਏ ਨੇ, ਸ਼ੁਰੂ ਤੋਂ ਹੁੰਦਾ ਰਿਹਾ ਔਰ ਬਰਦਾਸ਼ਤ ਕਰਦੇ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਇੰਨੀ ਹੈ ਕਿ ਵੀ ਸਿੱਖ ਹਮੇਸ਼ਾ ਕਰ ਲੈਂਦੇ ਨੇ, ਆਪਣਾ ਬਰਦਾਸ਼ਤ ਕਰ ਲੈਂਦੇ ਨੇ। ਹੁਣ ਜਿਹੜੇ ਧੱਕੇ ਤੇ ਸ਼ੁਰੂ ਤੋਂ ਹੁੰਦੇ ਰਹੇ, ਹੁਣ ਕਿਹੜੇ ਧੱਕੇ ਦੀ ਗੱਲ ਕਰੀਏ ਕਿ ਨਹੀਂ ਜੀ, ਆਪਾਂ ਗੱਲ ਹਿੰਦੁਸਤਾਨ ਪਾਕਿਸਤਾਨ ਤੋਂ ਪਹਿਲਾਂ ਦੀ ਗੱਲ ਕਰੀਏ, ਸਭ ਤੋਂ ਵੱਡਾ ਧੱਕਾ ਤੇ ਸਾਡੇ ਨਾਲ ਹੋਇਆ ਜਦੋਂ ਸਾਡੀ ਵੰਡ ਹੋਈ ਦੇਸ਼ ਦੀ। ਹੁਣ ਗੱਲ ਕਹਿੰਦੇ ਨੇ ਕਿ ਵੀ ਦੇਸ਼ ਆਜ਼ਾਦ ਹੋਇਆ ਜੀ, ਨਾ ਦੇਸ਼ ਆਜ਼ਾਦ ਥੋੜ੍ਹਾ, ਦੇਸ਼ ਤੇ ਆਲਰੇਡੀ ਜਿਹੜਾ ਹੈਗਾ ਸੀ ਮੁਲਕ ਉਹਨਾਂ ਦਾ ਹੀ ਸੀ। ਵੰਡ ਤੇ ਪੰਜਾਬ ਦੀ ਹੋਈ ਹੈ, ਪੰਜਾਬ ਤੇ ਬੰਗਾਲ ਦੀ, ਕਿਉਂਕਿ ਸਾਡਾ ਪੰਜਾਬ ਉੱਥੇ ਰਹਿ ਗਿਆ, ਅੱਧਾ ਪੰਜਾਬ, ਅੱਧੇ ਨਾਲੋਂ ਵੱਧ ਉੱਥੇ ਰਹਿ ਗਿਆ, ਇੱਥੇ ਰਹਿ ਗਿਆ। ਵੰਡ ਤੇ ਸਾਡੀ ਹੋਈ ਹੈ, ਹਿੰਦੁਸਤਾਨ ਪਾਕਿਸਤਾਨ ਦੀ ਵੰਡ ਨਹੀਂ ਹੋਈ। ਵੰਡ ਸਿਰਫ ਪੰਜਾਬ ਦੀ ਤੇ ਬੰਗਾਲ ਦੀ ਹੋਈ ਹੈ, ਜਿਹੜੇ ਦੋ ਟੋਟੇ ਹੋ ਗਏ ਜਿਨ੍ਹਾਂ ਨੇ। ਔਰ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਜ਼ੁਲਮ ਢਾਇਆ, ਇਹ ਕੀਤਾ ਤੁਹਾਡੇ ਸਾਹਮਣੇ ਹੀ ਹੈ। ਹਰਿਆਣਾ ਬਣ ਗਿਆ, ਹਿਮਾਚਲ ਪ੍ਰਦੇਸ਼ ਬਣ ਗਿਆ, ਕੁਛ ਰਾਜ ਇਹਨਾਂ ਨੇ ਰਾਜਸਥਾਨ 'ਚ ਦੇ ਦਿੱਤਾ ਨਾ, ਸਟੇਟਾਂ ਤੇ ਹਰ ਜਗ੍ਹਾ ਵੰਡ ਤੇ ਸਾਡੀ ਹੋਈ ਆ। ਹਜੇ ਵੀ ਕਿਹੜੇ ਰੁਕ ਰਹੇ ਨੇ, ਹਜੇ ਵੀ ਹੋ ਹੀ ਜਾ ਰਿਹਾ। ਅਸੀਂ ਜੇ ਐਕਚੁਅਲੀ ਚ ਕੋਈ ਵੀ ਸਰਕਾਰ ਹੋਵੇ, ਉਹਨਾਂ ਨੂੰ ਗੁਰਮੁਖੀ ਦੇ ਨਾ ਐੜਾ ਬੱਬਾ ਨਹੀਂ ਪਸੰਦ, ਉਹਨਾਂ ਨੂੰ ਲੱਲਾ ਬਹੁਤ ਪਸੰਦ ਆ ਉਹਨਾਂ ਨੂੰ।
ਇਹਦਾ ਕੀ ਮਤਲਬ ਹੈ?
ਐੜੇ ਦੇ ਨਾਲ ਉਹਨਾਂ ਨੂੰ ਇਹ ਕਰਨਾ, ਐੜੇ ਦੇ ਨਾਲ ਅਸੀਂ ਅੱਤਵਾਦੀ ਬਣ ਜਾਣੇ ਹਾਂ, ਬੱਬੇ ਤੋਂ ਅਸੀਂ ਬਾਗੀ ਬਣ ਜਾਣੇ ਹਾਂ। ਲੱਲਾ ਅਸੀਂ ਲੰਗਰ ਲਾਉਂਦੇ ਹਾਂ, ਬਹੁਤ ਚੰਗਾ, ਲੱਲਾ ਉਹਨਾਂ ਨੂੰ ਬਹੁਤ ਚੰਗਾ ਲੱਗਦਾ, ਐੜਾ ਬੱਬਾ ਚੰਗਾ ਨਹੀਂ ਲੱਗਦਾ।
ਲੰਗਰ ਚੰਗਾ ਲੱਗਦਾ ਹੈ।
ਜਦੋਂ ਇਹਨਾਂ ਨੂੰ, ਜੇ ਅਸੀਂ ਕਿਸੇ ਦੀ ਸਪੋਰਟ ਕਰਦੇ ਹਾਂ, ਕੋਈ ਵੀ ਗੱਲ ਹੁੰਦੀ ਆ, ਉਦੋਂ ਸਾਨੂੰ ਅੱਤਵਾਦੀ ਕਹਿ ਦਿੰਦੇ ਨੇ ਜੀ ਇਹਨਾਂ ਕੋਲ ਪੈਸਾ ਕਿਤੇ ਬਾਹਰੋਂ ਆਉਂਦਾ, ਬਾਹਰੋਂ ਪੈਸਾ ਆ ਰਿਹਾ ਤਾਂ ਦੇ ਰਹੇ ਨੇ। ਲੇਕਿਨ ਜੇ ਜਦੋਂ ਲੰਗਰ ਵਾਸਤੇ ਬਾਹਰੋਂ ਪੈਸਾ ਆਉਂਦਾ, ਉਦੋਂ ਚੁੱਪ ਚਾਪ ਖਾ ਲੈਂਦੇ ਨੇ। ਉਦੋਂ ਇਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਵੀ ਇਹ ਲੰਗਰ ਖਾ ਰਹੇ ਆ, ਵੀ ਇਹ ਵੀ ਅੱਤਵਾਦੀਆਂ ਦਾ ਹੀ ਲੰਗਰ। ਜੇ ਅਸੀਂ ਕੋਈ ਹੱਕ ਦੀ ਗੱਲ ਕਰਾਂਗੇ, ਕੋਈ ਮੰਗਾਂਗੇ ਤੇ ਅਸੀਂ ਅੱਤਵਾਦੀ ਹਾਂ, ਅਸੀਂ ਬਾਗੀ ਹਾਂ।
ਤੇ
ਜਿਸ ਤਰ੍ਹਾਂ ਤੁਸੀਂ ਸ਼ੁਰੂ 'ਚ ਹੀ ਕਿਹਾ ਵੀ ਇਹ ਅੱਜ ਦੀ ਗੱਲ ਨਹੀਂ ਹੈਗੀ, ਮੁਗਲਾਂ ਦੇ ਸਮੇਂ ਤੋਂ ਸਿੱਖ ਸ਼ੁਰੂ ਤੋਂ ਹੀ ਹਕੂਮਤਾਂ ਦੇ ਬਾਗੀ ਰਹੇ ਨੇ। ਸਿੱਖ ਕੌਮ ਹਮੇਸ਼ਾ ਹਕੂਮਤਾਂ ਦੇ ਬਾਗੀ ਰਹੇ ਨੇ। ਹਕੂਮਤ ਵਾਲੇ ਇਹਨਾਂ ਨੂੰ, ਜਿਨ੍ਹਾਂ ਦੀ ਹਕੂਮਤ ਹੁੰਦੀ ਹੈ, ਬਾਗੀ, ਕਾਫਿਰ, ਬੜੇ ਸਾਰੇ ਨਾਮ, ਤੁਸੀਂ ਦੋ ਨਾਮ ਤਾਂ ਤੁਸੀਂ ਖੁਦ ਹੀ ਦੱਸਤੇ, ਅੱਤਵਾਦੀ ਤੇ ਬਾਗੀ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਸਿੱਖਾਂ ਲਈ ਵਰਤੀਆਂ ਜਾਂਦੀਆਂ ਨੇ ਸ਼ਬਦਾਵਲੀਆਂ।
ਫਿਰ ਤੁਸੀਂ ਇਹ ਦੇਖ ਲਓ ਕਿ ਜੇ ਆਪਾਂ ਕੋਈ ਗੱਲ ਵੀ ਕਰਦੇ ਹਾਂ, ਹੁਣ ਤੁਸੀਂ ਰੀਸੈਂਟਲੀ ਲਗਾ ਲਓ, ਕੀ ਗੱਲ ਸੀ, ਹੁਣ ਤੁਸੀਂ ਅੰਮ੍ਰਿਤਪਾਲ ਦਾ ਹੀ ਲਗਾ ਲਓ, ਜਿਹੜਾ ਲਾਸਟ ਈਅਰ ਜੋ ਸੀਨ ਹੋਇਆ, ਅਪ੍ਰੈਲ 'ਚ ਜਿਹੜਾ ਕੀਤਾ ਇਹਨਾਂ ਨੇ, 18 ਮਾਰਚ ਨੂੰ ਜਿਹੜਾ ਕੀਤਾ, ਜੇ ਉਸ ਬੰਦੇ ਨੂੰ ਇੱਕ ਸਾਨੂੰ ਬਦਨਾਮ ਕਰਨ ਨੂੰ ਕੀਤਾ। ਜੇ ਇਹਨਾਂ ਨੇ ਉਹਨੂੰ ਚੱਕਣਾ ਹੀ ਸੀ, ਸਰਕਾਰ ਉਹਨੂੰ ਚੱਕ ਹੀ ਸਕਦੀ ਸੀ। ਘਰੋਂ ਚੱਕ ਲੈਂਦੇ ਜਾਂ ਜਿੱਥੇ ਪ੍ਰੋਗਰਾਮ ਸੀ ਉੱਥੇ ਘੇਰਾ ਪਾ ਕੇ ਉਹਨੂੰ ਚੱਕ ਲੈਂਦੇ। ਕਿੰਨਾ ਇਹਨਾਂ ਨੇ ਕੀਤਾ, ਕਿੰਨਾ ਲੋਕਾਂ ਨੂੰ, ਸਿਰਫ ਇੱਕ ਸਿੱਖ ਕੌਮ ਨੂੰ ਬਦਨਾਮ ਕਰਨ ਲਈ। ਟਾਰਗੇਟ ਸੀ ਕਿ ਸਿੱਖਾਂ ਨੂੰ ਬਦਨਾਮ ਕਰਨਾ। ਅੰਮ੍ਰਿਤਪਾਲ ਕੋਈ ਮੈਟਰ ਨਹੀਂ ਕਰਦਾ ਉਹਨਾਂ ਨੂੰ, ਕੋਈ ਕੁਛ ਨਹੀਂ ਕਹਿੰਦਾ। ਅੰਮ੍ਰਿਤਪਾਲ ਦਾ ਨਾਲ ਕੋਈ ਲੈਣਾ ਦੇਣਾ, ਉਹਨਾਂ ਨੇ ਸਿਰਫ ਇੱਕ ਸਿੱਖ ਕੌਮ ਨੂੰ ਬਦਨਾਮ ਕਰਨਾ ਸੀ, ਤਾਂ ਇਦਾਂ ਦਾ ਸ਼ੜਯੰਤਰ ਰਚਿਆ। ਕਭੀ ਇੱਥੇ ਹੈ, ਉੱਥੇ ਚਲੇ ਗਿਆ, ਉਹਨੂੰ ਉੱਥੇ ਹੈਗਾ, ਉਹ ਜੀ ਲੱਭ ਨਹੀਂ ਰਿਹਾ, ਸਭ ਕੁਛ ਹੈ। ਜੇ ਸਰਕਾਰ ਚਾਹੁੰਦੀ ਕੀ ਨਹੀਂ ਹੈ, ਲੋਕੇਸ਼ਨ ਤੋਂ ਸਭ ਕੁਝ ਬੰਦਾ ਫੜ ਲੈਂਦਾ, ਸਭ ਕੁਝ ਹੁੰਦਾ, ਕੁਛ ਨਹੀਂ ਹੈ। ਇਹਨਾਂ ਨੇ ਸਿਰਫ ਸਿੱਖ ਕਮਿਊਨਿਟੀ ਨੂੰ ਬਦਨਾਮ ਕਰਨ ਵਾਸਤੇ ਇਹਨਾਂ ਨੇ ਇਹ ਕੀਤਾ। ਫਿਰ ਤੁਸੀਂ ਇਹ ਦੇਖ ਲਓ ਕਿ ਵੀ ਇੱਕ ਪਾਸੇ ਕਹਿੰਦੇ ਨੇ ਉਹ ਫੜੇ ਗਏ ਤਾਂ NSA ਲਗਾ ਕੇ ਦੂਸਰੇ ਪਾਸੇ ਸੁੱਟਤਾ। ਸਰਕਾਰ ਕਿਹੜੀ ਵੀ ਹੈ, ਸਾਡੇ ਲਈ ਤੇ ਸਰਕਾਰ ਸਿੱਖਾਂ ਦੇ ਨਾਲ ਕੋਈ ਸਰਕਾਰ ਨਹੀਂ।
ਅੰਮ੍ਰਿਤਪਾਲ ਦਾ ਤੁਸੀਂ ਜ਼ਿਕਰ ਕੀਤਾ ਹੈ। ਹਾਲ ਹੀ ਦੇ ਵਿੱਚ ਅੰਮ੍ਰਿਤਪਾਲ ਤੇ ਉਹਨਾਂ ਦੀ ਫੈਮਿਲੀ ਨੇ ਐਲਾਨ ਕੀਤਾ ਹੈ ਵੀ ਉਹ ਪੰਜਾਬ ਦਾ ਲੋਕ ਸਭਾ ਹਲਕਾ ਖਡੂਰ ਸਾਹਿਬ ਹੈ, ਉੱਥੋਂ ਚੋਣ ਲੜਨਗੇ। ਇਸ ਦੇ ਕੀ ਮਾਇਨੇ ਦੇਖਦੇ ਹੋ ਤੁਸੀਂ? ਜਿਵੇਂ ਮੈਂ ਸਿੱਖਾਂ ਦੀ ਇਲੈਕਸ਼ਨਸ ਨੂੰ ਲੈ ਕੇ ਗੱਲ ਕੀਤੀ ਹੈ, ਅੰਮ੍ਰਿਤਪਾਲ ਚੋਣ ਮੈਦਾਨ 'ਚ ਨੇ, ਕੀ ਸਿੱਖਾਂ ਲਈ ਕੋਈ ਆਸ ਦੀ ਕਿਰਨ ਨਜ਼ਰ ਆਏਗੀ?
ਦੇਖੋ, ਇੱਕ ਇਕੱਲੇ ਅੰਮ੍ਰਿਤਪਾਲ ਜੇ ਜਿੱਤ ਵੀ ਜਾਏਗਾ ਤਾਂ ਉਹਦੇ ਨਾਲ ਅੰਮ੍ਰਿਤਪਾਲ ਕੀ ਕਰ ਲੇਗਾ? ਇਕੱਲਾ ਹੀ ਅੰਮ੍ਰਿਤਪਾਲ ਥੋੜਾ, ਤੇ ਕਈ ਪਹਿਲਾਂ ਵੀ ਤੇ ਸਿੱਖ ਪੰਥ ਚਿਹਰੇ ਆਏ ਨੇ। ਅੰਮ੍ਰਿਤਪਾਲ ਨੂੰ ਤੇ ਇੰਨਾ ਹਜੇ ਕੋਈ ਪੰਥਕ ਕੰਮ ਵੀ ਨਹੀਂ ਇੰਨੇ ਕੀਤੇ ਜਾਂ ਇੰਨਾ ਕੋਈ ਹੈ ਵੀ ਨਹੀਂ ਪਤਾ। ਜਿਨ੍ਹਾਂ ਨੇ ਤਾਂ ਬੜੇ ਪੰਥਕ ਕੰਮ ਕੀਤੇ ਨੇ, ਉਹ ਨਹੀਂ ਆ ਸਿੱਖਾਂ ਨੂੰ ਕੋਈ ਇਨਸਾਫ ਦਵਾ ਸਕੇ ਤੇ ਅੰਮ੍ਰਿਤਪਾਲ ਕੀ ਦਵਾ ਦੇਗਾ? ਇਹ ਤੇ ਨਹੀਂ, ਇਹ ਤੇ ਗੱਲ ਆ। ਹਾਂ, ਜਿਹੜੇ ਆਂਦੇ ਨੇ ਉਹ ਆਪਣਾ ਬਣਾ ਲੈਂਦੇ ਨੇ। ਜਿੱਤ ਜਾਂਦੇ ਨੇ ਬੰਦਾ, ਆਪਣਾ ਬਣਾਉਂਦੇ ਨੇ। ਤੁਸੀਂ ਇਹ ਭੁੱਲ ਜਾਓ ਕਿ ਸਿੱਖਾਂ ਦਾ ਕੋਈ ਬਣਾਏਗਾ, ਕੋਈ ਨਹੀਂ ਬਣਾਉਂਦਾ। ਪਹਿਲਾਂ ਵੀ ਤੇ ਜਿੱਤੇ ਸੀ, ਸਭ ਕੁਝ ਕੀਤਾ ਸਿਮਰਨਜੀਤ ਸਿੰਘ ਮਾਨ ਨੇ, ਠੀਕ ਹੈ। ਸਿਮਰਨਜੀਤ ਸਿੰਘ ਮਾਨ ਨੇ ਮੁੱਦਾ ਜਿਹੜਾ ਇੱਕ ਉਹਨਾਂ ਦੀ ਇੱਕ ਖਾਸੀਅਤ ਹੈ, ਉਹ ਨਾ ਇੱਧਰ ਗਏ ਨਾ ਉੱਧਰ ਗਏ, ਉਹਨਾਂ ਦੀ ਜਿਹੜੀ ਹੈਗਾ ਸੀ ਇੱਕ ਨਿਸ਼ਾਨਾ, ਜਿਹੜਾ ਮਿਸ਼ਨ ਸੀ, ਉਹਦੇ ਉੱਤੇ ਹੀ ਨਹੀਂ ਖੜੇ ਨੇ। ਪਰ ਉਹਨਾਂ ਨੇ ਵੀ ਜੇ ਜਿੱਤ ਕੇ ਤੇ ਉਹਨਾਂ ਨੇ ਵੀ ਕੀ ਕੀਤਾ? ਕੋਈ ਇਨਸਾਨ ਆਵਾਜ਼ ਚੱਕੀ, ਉਹਨਾਂ ਨੇ ਗੱਲ ਕੀਤੀ। ਹੁਣ ਐਤਕੀ ਜਿਹੜੇ ਬੋਲੇ ਨੇ, ਪਹਿਲਾਂ ਵੀ ਜਿੱਤੇ ਤੇ ਕਿਰਪਾਨ ਦਾ ਮਸਲਾ ਡਾਹ ਕੇ ਬਹਿ ਗਏ ਸੀ ਵੀ ਇਹ ਕਰ ਲਿਆ। ਉਸ ਤੋਂ ਬਾਅਦ ਹੋਰ ਵੀ ਆਏ ਨੇ। ਹੁਣ ਤੁਹਾਨੂੰ ਮੈਂ ਫੋਰ ਐਗਜ਼ਾਮਪਲ ਆਪਣਾ ਹੀ, ਮੈਂ ਕਿਸੇ ਦਾ ਕੀ ਐਗਜ਼ਾਮਪਲ ਦੇਣਾ, ਮੈਂ ਆਪਣਾ ਹੀ ਐਗਜ਼ਾਮਪਲ ਦੇਣੀ। ਮੈਂ 3 ਮਈ ਨੂੰ ਭੁੱਖ ਹੜਤਾਲ ਤੇ ਬੈਠੀ ਸੀ, ਅੱਜ 8 ਮਈ ਹੈ। ਅੱਜ ਦੇ ਦਿਨ ਇਹਨਾਂ ਨੇ ਮੈਨੂੰ ਜ਼ਬਰਦਸਤੀ, ਧੋਖੇ ਨਾਲ ਜ਼ਬਰਦਸਤੀ ਅਕਾਲੀਆਂ ਨੇ ਉਠਾਇਆ ਸੀ। 8 ਮਈ ਨੂੰ, ਅੱਜ ਦੇ ਦਿਨ।
ਤੁਸੀਂ ਔਰ ਪਹਿਲਾਂ ਤੇ ਕੇਜਰੀਵਾਲ ਨੂੰ ਕੋਈ ਪਤਾ ਵੀ ਨਹੀਂ ਸੀ, ਆਮ ਆਦਮੀ ਪਾਰਟੀ ਦੇ ਆਮ ਲੋਕਾਂ ਨੂੰ ਪਤਾ ਵੀ ਨਹੀਂ ਸੀ ਇੰਨਾ। 2011 ਚ ਤੇ ਪਾਰਟੀ ਬਣੀ ਹੈ ਔਰ ਇੰਨੀ ਕੋਈ ਹੈ ਵੀ ਨਹੀਂ ਸੀ ਕੋਈ ਕੁਛ। ਉੱਥੋਂ ਸਿੱਖਾਂ ਨੂੰ ਉੱਥੋਂ ਕਿੱਥੋਂ ਮੇਰੇ ਭੁੱਖ ਹੜਤਾਲ ਤੇ ਬੈਠਣ ਤੋਂ ਹੀ ਇਹਨਾਂ ਨੂੰ ਪਤਾ ਲੋਕਾਂ ਨੂੰ ਪਤਾ ਲੱਗਾ। ਫਿਰ ਗੱਲ ਕੀ, ਫਿਰ ਮੇਰੀ ਭੁੱਖ ਹੜਤਾਲ ਤੋਂ ਬੈਠਣ ਤੋਂ ਉੱਥੋਂ ਕਿੰਨੇ ਨਿਕਲ ਗਏ। ਜਗਦੀਪ ਸਿੰਘ ਬਣਿਆ, ਜਰਨੈਲ ਸਿੰਘ ਬਣੇ ਵੱਡਾ ਭਾ, ਜਿਹੜੇ ਜਰਨਲਿਸਟ ਸੀ, ਜਿਹੜੇ ਕਹਿੰਦੇ ਹੁਣ ਉਹ ਸੀ, ਅਵਤਾਰ ਸਿੰਘ ਸੀ।
ਬਿਲਕੁਲ।
ਫਿਰ ਕੌਣ, ਕਿਸੇ ਨੇ ਕੀ ਗੱਲ ਚੱਕੀ, ਕੀ ਕੀਤਾ ਕਿਸੇ ਨੇ? ਗੱਲ ਕੀਤੀ ਹੈ? ਉਹ ਆਪਣੇ ਘਰੇ ਜਰਨੈਲ ਨੇ ਕਿਹੜਾ ਮੁੱਦਾ ਚੱਕਿਆ ਸੀ? ਹੁਣ ਤੇ ਉਹ ਨਹੀਂ ਰਹੀ ਇਸ ਦੁਨੀਆ ਤੇ।
ਉਹਨਾਂ ਦੀ ਡੈਥ ਹੋ ਗਈ।
ਉਹਨੇ ਵੀ ਕੀ ਕੀਤਾ? ਅਵਤਾਰ ਸਿੰਘ ਨੇ ਕੀ ਕੀਤਾ? ਔਰ ਦੂਸਰੇ ਜੇ ਚਾਹਣ ਵੀ ਇਹਨਾਂ ਦੇ ਜਿਹੜੇ ਆਪਣੇ ਹੀ ਹੈ, ਇਹ ਉਹਨਾਂ ਨੂੰ ਵੀ ਵਿੱਚ
ਕਹਿੰਦੇ ਕੋਸ਼ਿਸ਼ ਕਰਦੇ ਸੀ ਕਰਨ ਦੀ, ਪਰ ਅੱਗੇ ਜਿਹੜੀਆਂ ਉਹਨਾਂ ਦੀਆਂ ਸਰਕਾਰਾਂ ਸੀਗੀਆਂ, ਜਿਹੜੀ ਉਹਨਾਂ ਦੀ ਲੀਡਰਸ਼ਿਪ ਸੀ ਉਹਨਾਂ ਦੇ ਸਿਰ ਤੇ ਬੈਠੀ, ਉਹ ਉਹਨਾਂ ਦੇ ਮੂੰਹ ਬੰਦ ਕਰ ਦਿੰਦੀ ਸੀ।
ਮੂੰਹ ਬੰਦ ਕਿਹੜੀ ਗੱਲੋਂ ਕਰਦੇ ਸੀ? ਮੈਂ ਤੁਹਾਨੂੰ ਇਹੀ ਗੱਲ ਦੱਸੀ ਨਾ ਵੀ ਸਿੱਖਾਂ ਦੇ ਨਾਲ ਕੋਈ ਵੀ ਨਹੀਂ ਹੈਗੇ। ਉਹਨਾਂ ਨੇ ਲਿਆ ਸੀ, ਉਹਨਾਂ ਨੇ ਸੋਚਿਆ ਕਿ ਅਸੀਂ ਤੁਹਾਨੂੰ ਲੈ ਲਿਆ ਕਰ ਰਿਹਾ, ਪਰ ਨਹੀਂ ਮੰਨਦੇ ਸੀ ਵੀ ਉਹ ਛੱਡ ਦਿੰਦੇ। ਪਬਲਿਕ 'ਚ ਬੋਲਦੇ ਤੇ ਸੀ, ਤੁਸੀਂ ਸਾਡੀਆਂ ਮੰਗਾਂ ਨਹੀਂ ਕਰ ਰਹੇ। ਜਰਨੈਲ ਸਿੰਘ ਨੂੰ ਤੇ ਇਹਨਾਂ ਨੇ ਆਕਸੀਜਨ ਤੱਕ ਨਹੀਂ ਪ੍ਰੋਵਾਈਡ ਕੀਤੀ। ਆਮ ਆਦਮੀ ਪਾਰਟੀ ਵਾਲਿਆਂ ਨੇ ਕੀਤੀ ਨਹੀਂ।
ਬਿਲਕੁਲ, ਇੱਕ 1984 ਪੀੜਤ ਦੇ ਨਾਮ ਤੇ ਉਹਨਾਂ ਨੂੰ ਕੈਂਡੀਡੇਟ ਬਣਾਇਆ, ਵੋਟਸ ਲਈਆਂ, ਜਿਤਾਇਆ ਵੀ।
ਉਹਨੂੰ ਕੈਂਡੀਡੇਟ ਬਣਾਇਆ। ਔਰ ਮੇਰੇ ਵੀ ਫਰੈਂਡ ਸਰਕਲ ਸੀ ਆਪਣਾ, ਮੇਰੇ ਵੀ ਸਰਕਲ ਸੀ ਆਪਣਾ ਦੁਬਈ ਚ ਹੈਗੇ। ਮੈਂ ਵੀ ਫੋਨ ਕੀਤੇ ਨੇ ਜਦੋਂ ਇਹ ਬਾਹਰ ਗਏ ਨਾ ਬਾਹਰੋਂ, ਉਹ ਕਹਿੰਦੇ ਸੀ ਨਿਰਪ੍ਰੀਤ ਅਸੀਂ ਇਹਨੂੰ ਆਏ ਸੀ, ਹੁਣ ਅਸੀਂ ਇਹਨੂੰ 55 ਕਰੋੜ ਕਰਤਾ। ਜਰਨੈਲ ਨੇ ਵੀ ਕਹਿਣਾ, ਭੈਣ ਜੀ ਮੈਂ ਜਾ ਰਿਹਾ ਉੱਥੇ, ਕਰ ਦਿਓ ਫੋਨ, ਉਹਨੂੰ ਫੋਨ ਕਰ ਦਿਓ ਤੁਸੀਂ, ਤੁਹਾਡੇ ਜਿੰਨੇ ਵੀ ਕਰ ਦਿਓ, ਅਸੀਂ ਆ ਰਹੇ ਹਾਂ, ਵੀ ਕਰਾ ਦਿਓ। ਫੰਡ ਉੱਥੋਂ ਇਕੱਠਾ ਕਰਕੇ ਲਿਆਏ ਨੇ। ਕੀ ਕੀਤਾ ਇਹਨਾਂ ਨੇ? ਬਾਅਦ ਚ ਉਹਨੂੰ ਹੀ, ਵਿਚਾਰੇ ਨੂੰ ਆਕਸੀਜਨ ਨਹੀਂ ਦਿੱਤੀ। ਜੇ ਆਕਸੀਜਨ ਮਿਲਦੀ, ਚਲੋ ਉਹ ਪਰਮਾਤਮਾ ਦੇ ਜਿੰਨੇ ਸਵਾਸ ਲਿਖੇ ਨੇ, ਪਰ ਦਿਲ 'ਚ ਆਉਂਦਾ ਹੀ ਹੈ ਨਾ ਕਿ ਵੀ ਸ਼ਾਇਦ ਉਹ ਬਚ ਸਕਦਾ ਸੀ। ਉਹਨਾਂ ਦੇ ਹੱਥ 'ਚ ਹੈ, ਕੋਈ ਬਹਾਨਾ ਬਣਦਾ ਇਹ ਗੱਲ ਆ। ਪਰ ਨਾਲ ਹੀ ਬੰਦੇ ਹੈਗੇ ਆ ਨਾ ਵੀ ਜਿਹੜੇ ਆਪਣੇ ਸਿੱਖ ਇਹਨਾਂ ਦੇ ਨਾਲ ਨੇ, ਜਿਹੜੇ ਇਹਨਾਂ ਦੀ ਸੋਚ ਦੇ ਧਾਰਨਾ ਦੇ ਨਾਲ ਨੇ ਜਿਹੜੇ ਹੈਗੇ ਨੇ, ਉਹ ਬੰਦਿਆਂ ਨੇ, ਕੁਝ ਬੰਦਿਆਂ ਨੇ ਅੱਗੇ ਇਹਨਾਂ ਨੂੰ ਜਾਣ ਹੀ ਨਹੀਂ ਦਿੱਤਾ, ਇਹਨਾਂ ਦੀਆਂ ਲੱਤਾਂ ਖਿੱਚੀਆਂ ਨੇ।
ਤੁਸੀਂ ਹਰੇਕ ਚੀਜ਼ ਨੂੰ ਆਪਣੇ ਪਿੰਡੇ ਤੇ ਹੰਢਾਇਆ, ਭਾਵੇਂ 1984 ਦਾ ਸੰਤਾਪ ਹੋਵੇ ਜਾਂ ਫਿਰ ਬਾਅਦ ਦੇ ਵਿੱਚ ਕੁਝ ਅਜਿਹੀਆਂ ਘਟਨਾਵਾਂ ਜਿਹਦੇ ਵਿੱਚ ਅੱਤਵਾਦ ਨਾਲ, ਖਾੜਕੂਵਾਦ ਨਾਲ ਤੁਹਾਡਾ ਨਾਮ ਜੋੜਿਆ ਗਿਆ ਹੋਵੇ, ਸਿਆਸਤ ਨੂੰ ਵੀ ਤੁਸੀਂ ਸਮਝਦੇ ਹੋ, ਇਸ ਸਭ ਦੇ ਵਿਚਾਲੇ ਪੰਥ ਕਿੱਥੇ ਖੜਾ ਹੈ?
ਦੇਖੋ, ਪੰਥ ਦੀ ਗੱਲ ਕਰਨ ਆਪਾਂ 1920 ਚ ਬਣਾਇਆ ਸ਼੍ਰੋਮਣੀ ਅਕਾਲੀ ਦਲ, ਆਰਐਸਐਸ 1925 ਚ ਆਈ ਹੈ।
ਪੰਥ ਤੁਹਾਨੂੰ ਪਤਾ ਲੱਗ ਜਾਏਗਾ ਆਪੇ ਕਿੱਥੇ ਖੜਾ। ਪੰਥ ਨੇ ਜਿਹੜੇ ਬਣੇ ਲੀਡਰ ਮੋਤਬਰ, ਉਹਨਾਂ ਨੇ ਆਪਣਾ ਘਰ ਭਰਿਆ ਤੇ ਕੌਮ ਨੂੰ ਵੇਚਿਆ ਆਪਣੇ ਸਵਾਰਥ ਲਈ। ਤੇ ਜੇ ਕੋਈ ਕਰਦਾ ਕੰਮ ਕਰਨਾ ਚਾਹੁੰਦਾ ਤੇ ਉਹਦੀ ਲੱਤ ਖਿੱਚੀ, ਕਿਉਂਕਿ ਜਿਨ੍ਹਾਂ ਨੂੰ ਚੌਧਰਾਂ ਦੀ ਭੁੱਖ ਸੀ, ਪੈਸਿਆਂ ਦੀ ਭੁੱਖ ਸੀ, ਉਹਨਾਂ ਨੇ ਕੀਤਾ। 1925 ਦੇ ਵਿੱਚ ਜਿਹੜਾ ਆਰਐਸਐਸ ਬਣਿਆ, ਤੁਸੀਂ ਦੇਖ ਲਓ ਕਿ ਹਰ 10 ਬੰਦਿਆਂ ਦੇ ਵਿੱਚੋਂ ਇੱਕ ਬੰਦਾ ਆਰਐਸਐਸ ਦਾ ਹੈ। ਹਰ ਜਿੱਥੇ ਵੀ ਤੁਸੀਂ ਗਵਰਨਰ ਬਾਡੀ ਦੇਖ ਲਓਗੇ, ਉੱਥੇ ਹਰ ਆਰਐਸਐਸ ਵਾਲੇ ਦੇ ਬੰਦੇ ਹੈਗੇ।
ਤੇ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਗੱਲ ਹੈ ਨਾ, ਬਹੁਤ ਹੈਗੇ ਨੇ। ਤੇ ਤੁਸੀਂ ਇਹ ਦੱਸੋ, ਸਾਡੇ ਆਪਣੇ ਕਿੱਥੇ ਨੇ? ਪੰਥ ਤੇ ਬਹੁਤ ਪਿੱਛੇ ਖੜਾ। ਆਪਾਂ ਇੱਕ ਦੂਸਰੇ ਤੇ ਤੋਹਮਤਾਂ ਲਾ ਦੇ ਦਈਦੇ ਆ, ਇੱਕ ਦੂਸਰੇ ਨੂੰ ਬਲੇਮ ਲਾ ਲਈਦਾ, ਜੇ ਕੋਈ ਕੰਮ ਕਰਨ ਵਾਲਾ ਉਹਦੀ ਲੱਤਾਂ ਖਿੱਚ ਦੇਈਦੀਆਂ ਨੇ, ਹੋਰ ਆਪਾਂ ਕੁਝ ਨਹੀਂ ਕਰ ਸਕਦੇ। ਪੰਥ ਤੇ ਬਹੁਤ ਪਿੱਛੇ ਖੜਾ। ਪੰਥ ਨੇ ਹੁਣ ਗੱਲਾਂ ਕਰਦੇ ਆ ਆਪਾਂ, ਹੁਣ ਸਾਰੇ ਹੀ ਗੱਲ ਕਰਦੇ ਆ, ਮੈਂ ਤੇ ਇੱਕ ਆਲ ਓਵਰ ਹੀ ਗੱਲ ਕਰ ਰਹੀ ਹਾਂ। ਹੁਣ ਆਪਾਂ ਅਕਾਲੀ ਦਲ ਵੀ ਗੱਲ ਕਰਦੇ ਨੇ, ਹੁਣ ਅਕਾਲੀ ਦਲ ਨੂੰ ਉੱਥੋਂ ਨਹੀਂ ਕੁਝ ਸਪੋਰਟ ਹੋਇਆ ਕਿ ਤਾਂ ਉੱਥੋਂ ਅਲੱਗ ਹੋਏ ਨੇ। ਤੇ ਕੀ ਗੱਲ ਇਹਨਾਂ ਨੂੰ, ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਨਹੀਂ ਸੀ ਇਹ ਛੱਡ ਸਕਦੇ? ਦਵਿੰਦਰਪਾਲ ਸਿੰਘ ਭੁੱਲਰ ਦੀ ਲੈਟਰ ਹੈ ਜਿਹੜੀ, ਹੋਮ ਮਿਨਿਸਟਰ ਸੀ ਸੁਖਬੀਰ ਸਿੰਘ ਬਾਦਲ। ਉਦੋਂ ਉਦੋਂ ਲੈਟਰ ਨਾ ਪਾਉਂਦੇ ਸੈਂਟਰ 'ਚ।
ਉਦੋਂ ਇਹ ਵੀ ਕਹਿੰਦੇ ਨੇ ਅਕਾਲੀ ਦਲ ਵਾਲੇ ਇਹ ਗੱਲ ਕਹਿੰਦੇ ਨੇ ਕਿ ਰਾਜੋਆਣਾ ਬਿਲਕੁਲ ਫਾਂਸੀ ਦੇ ਤਖਤੇ ਤੇ ਲਟਕ ਰਹੇ ਸੀ, ਉਦੋਂ ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੇ ਜਾ ਕੇ ਉਸ ਵੇਲੇ ਦੀ ਰਾਸ਼ਟਰਪਤੀ ਪ੍ਰਤਿਭਾ ਪਾਟਿਲ ਦੇ ਕੋਲ ਅਪੀਲ ਕੀਤੀ ਤੇ ਰਾਜੋਆਣਾ ਦੀ ਫਾਂਸੀ ਮਾਫ ਕਰਾਈ।
ਕੱਲੇ ਹੀ ਰਾਜੋਆਣੇ ਦੇ ਹੀ ਕਿਉਂ ਰਾਗ ਗਾਉਂਦੇ ਨੇ? ਦਵਿੰਦਰਪਾਲ ਸਿੰਘ ਭੁੱਲਰ ਲਈ ਕਿਉਂ ਨਹੀਂ ਗਏ? ਲੈਟਰ ਕਿਉਂ ਲਿਖੀ ਇਹਨਾਂ ਨੇ? ਦਵਿੰਦਰਪਾਲ ਸਿੰਘ ਭੁੱਲਰ ਦੇ ਲਈ ਲੈਟਰ ਇਹਨਾਂ ਨੇ ਕਿਉਂ ਲਿਖਿਆ? ਕਿ ਵੀ ਉਹ ਤਾਂ ਸਿਰਫ ਉਹਨੂੰ ਤਾਂ ਛੱਡਣਾ ਥੋੜਾ ਸੀ, ਜੇਲ੍ਹ ਟ੍ਰਾਂਸਫਰ ਹੀ ਕਰਨੀ ਸੀ, ਸਟੇਟ ਆਪਣੀ ਚਾਹਨਾ, ਉਹ ਪੰਜਾਬ ਦਾ ਸੀ, ਪੰਜਾਬ 'ਚ ਹੀ ਆਉਣਾ ਸੀ। ਕੀ ਕੀਤਾ ਇਹਨਾਂ ਨੇ? ਬੇਅਦਬੀ ਵਾਲੇ 'ਚ ਹੀ ਇਹਨਾਂ ਨੇ ਕੀਤਾ। ਸਿਰਸਾ ਸਾਧ ਵਾਲਾ ਤੁਸੀਂ ਲਗਾ ਲਓ, ਮਾਫੀਨਾਮਾ ਇਹਨਾਂ ਦੇ ਹੋਇਆ। ਤੇ ਇਹਨਾਂ ਦੇ ਨਾ ਹੁਣ ਇਸੇ ਕਾਰਨ ਹੁਣ ਲੋਕੀ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ। ਹੁਣ ਇਹਨਾਂ ਨੇ ਛੱਡਿਆ, ਹੋ ਸਕਦਾ ਇਹਨਾਂ ਦੇ ਮਨਾਂ 'ਚ ਹੋ ਕੇ ਇਹਨਾਂ ਨੂੰ ਅਸਲੀਅਤ ਪਤਾ ਲੱਗ ਗਈ ਕਿ ਵੀ ਉਹ ਕੀ ਨੇ। ਜਿਹੜੀ ਆਰਐਸਐਸ ਦੀ ਵਿਚਾਰਧਾਰਾ ਬਿਲਕੁਲ ਸਾਡੇ ਉਲਟ ਹੈ। ਤੇ ਸਾਨੂੰ ਨਹੀਂ ਹੈ ਕਿ ਕਈ ਵਾਰੀ ਬੰਦਾ ਠੋਕਰਾਂ ਖਾ ਖਾ ਕੇ ਸੁਧਰ ਨਹੀਂ ਜਾਂਦਾ। ਹੁਣ ਲੋਕੀ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੇ। ਹੋ ਸਕਦਾ ਕਿ ਇਹਨਾਂ ਦੇ ਮਨ 'ਚ ਹੋਵੇ ਕਿ ਵੀ ਮੈਂ ਪੰਥ ਲਈ ਕੰਮ ਕਰਾਂ, ਵੀ ਕੌਮ ਲਈ ਕੁਛ ਕਰਾਂ, ਵੀ ਜੋ ਸਾਡੇ ਘਰਦਿਆਂ ਨੇ ਨੁਕਸਾਨ ਕੀਤਾ, ਬਜ਼ੁਰਗਾਂ ਨੇ ਕੀਤਾ, ਅਸੀਂ ਨੁਕਸਾਨ ਕੀਤਾ ਇਹਨਾਂ ਦੇ ਲਾਲਚ 'ਚ ਆ ਕੇ, ਵੀ ਅਸੀਂ ਉਹਨੂੰ ਸੁਧਰੀਏ, ਕਰੀਏ।
ਸੁਖਬੀਰ ਬਾਦਲ ਨੇ ਮਾਫੀ ਵੀ ਮੰਗੀ ਹੈ ਕਿ ਸਾਡੇ ਰਾਜ ਦੇ ਵਿੱਚ ਜੋ ਬੇਅਦਬੀਆਂ ਹੋਈਆਂ ਨੇ, ਜੋ ਵੀ ਸਿੱਖੀ ਦਾ ਘਾਣ ਹੋਇਆ, ਅਸੀਂ ਉਹਦੇ ਲਈ ਖਿਮਾ ਦੇ ਜਾਚਕ ਹਾਂ।
ਮੈਂ ਉਹੀ ਗੱਲ ਤੇ ਕਹਿ ਰਹੀ ਹਾਂ ਕਿ ਵੀ ਹੁਣ ਉਹ ਚਾਹੁੰਦੇ ਵੀ ਨੇ ਨਾ, ਤੇ ਪਰ ਹੁਣ ਲੋਕੀ ਇਹਨਾਂ ਤੇ ਵਿਸ਼ਵਾਸ ਨਹੀਂ ਕਰ ਰਹੇ, ਕਿਉਂਕਿ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੋ ਚੁੱਕਾ ਇਹਨਾਂ ਨੇ ਕੀਤਾ ਨਾ, ਇਹਨਾਂ ਨੂੰ ਸੁਣੀ ਵੀ ਨਹੀਂ ਕਿਸੇ ਨੇ। ਫਿਰ ਸੁਮੇਧ ਸੈਣੀ ਨੂੰ ਬਣਾਉਣਾ, ਬੜੀਆਂ ਹੈਗੀਆਂ ਗੱਲਾਂ ਇਜ਼ਹਾਰ ਆਲਮ ਨੂੰ, ਕਿ ਇਹੋ ਜਿਹੀਆਂ ਗੱਲਾਂ ਹੈਗੀਆਂ ਨੇ ਕਿ ਜਿਹੜੀਆਂ ਜਿਨ੍ਹਾਂ ਦੇ ਪਰਿਵਾਰਾਂ ਤੇ ਜਿਨ੍ਹਾਂ ਨੇ ਪਿੰਡੇ ਹੰਢਾਇਆ। ਹੁਣ ਤੁਸੀਂ ਮੈਨੂੰ ਲਗਾ ਲਓ, ਮੈਂ ਸੁਮੇਧ ਸੈਣੀ ਦਾ ਟੌਰਚਰ ਝੱਲਿਆ। ਹੁਣ ਤੁਸੀਂ ਜੇ ਮੈਨੂੰ ਕਹੋ ਕਿ ਵੀ ਇਹਨਾਂ ਸੁਮੇਧ ਸੈਣੀ ਨੇ ਕੋਲ ਬੈਠੇ ਹੋਣ ਤੇ ਸੁਮੇਧ ਸੈਣੀ ਦੇ ਨਾਲ ਤੇ ਮੈਂ ਇਹਨਾਂ ਨੂੰ ਚੰਗਾ ਕਹੂੰਗੀ?
ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਵੀ ਖਡੂਰ ਸਾਹਿਬ ਤੋਂ ਉਮੀਦਵਾਰ ਐਲਾਨੇ ਗਏ ਨੇ। ਅੰਮ੍ਰਿਤਪਾਲ, ਇੱਕ ਪਾਸੇ ਅੰਮ੍ਰਿਤਪਾਲ ਆਜ਼ਾਦ ਉਮੀਦਵਾਰ ਹੈ, ਦੂਜੇ ਪਾਸੇ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੇ। ਵਲਟੋਹਾ ਵਾਰ-ਵਾਰ ਇਹ ਦੁਹਾਈਆਂ ਦਿੰਦੇ ਨੇ ਕਿ ਮੈਂ 1984 ਦਾ ਸੰਤਾਪ ਝੱਲਿਆ ਹੈ, ਮੈਂ ਦਰਦ ਹੰਢਾਇਆ ਹੈ, ਮੈਂ ਪੰਥਕ ਆਗੂ ਹਾਂ, ਮੈਂ ਪੰਥ ਲਈ ਆਵਾਜ਼ ਬੁਲੰਦ ਕੀਤੀ ਹੈ।
ਦੇਖੋ, ਉਸ ਸਮੇਂ ਦੀ ਗੱਲ ਹੈ ਤੇ ਇਸ 'ਚ ਕੋਈ ਸ਼ੱਕ ਨਹੀਂ ਹੈ। ਜੇਲ੍ਹ ਵੀ ਕੱਟੀ ਆ।
ਤੁਸੀਂ ਤਾਂ ਉਹਨਾਂ ਦੇ ਨਾਲ ਜੇਲ੍ਹ 'ਚ ਵੀ ਰਹੇ ਹੋ।
ਮੈਂ ਹਾਂ, ਅੰਮ੍ਰਿਤਸਰ ਜੇਲ੍ਹ 'ਚ ਸੀ, 90 'ਚ ਮੈਂ ਜੇਲ੍ਹ 'ਚ ਸੀ, ਦਿੱਲੀ ਤੋਂ ਲਿਆਂਦਾ ਸੀ ਮੈਨੂੰ, ਟ੍ਰਾਂਸਫਰ ਹੋਈ ਸੀ। ਇਹ ਗੱਲ ਬਿਲਕੁਲ ਸਹੀ ਹੈ ਕਿ ਬਈ ਇਹ ਗੱਲ, ਇਸ ਨੂੰ ਆਪਾਂ ਮੁੱਕਰ ਨਹੀਂ ਸਕਦੇ। ਠੀਕ ਹੈ, ਉਹਨੇ ਤਸੀਹੇ ਵੀ ਝੱਲੇ ਨੇ ਕਿ ਜਦੋਂ ਬਲੂ ਸਟਾਰ ਵੇਲੇ 'ਚ ਜਿਹੜੇ ਫੜੇ ਸੀ, ਉਹਨਾਂ ਨੂੰ ਟੌਰਚਰ ਤੇ ਕੀਤਾ ਸੀ। ਇਹ ਤੇ ਨਹੀਂ ਕਹਿ ਸਕਦੇ ਕਿ ਨਹੀਂ ਟੌਰਚਰ ਕੀਤਾ, ਟੌਰਚਰ ਵੀ ਕੀਤਾ, ਜੇਲ੍ਹ 'ਚ ਵੀ ਰਹੇ ਨੇ, ਕਾਫੀ ਦੇਰ ਰਹੇ ਨੇ, ਜੋਧਪੁਰ ਜੇਲ੍ਹ 'ਚ ਰਹੇ ਨੇ, ਉਸ ਤੋਂ ਬਾਅਦ ਇੱਥੇ ਲਿਆਂਦੇ ਨੇ ਪੰਜਾਬ 'ਚ, ਕਾਫੀ ਕੇਸਾਂ 'ਚ ਰਹੇ ਨੇ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਔਰ ਜੇ ਹੁਣ ਦਾ ਕੰਪੈਰੀਜ਼ਨ ਕਰੀਏ, ਕਿਉਂਕਿ ਮੈਂ ਵੀ 3 ਸਾਲ 1 ਮਹੀਨੇ ਮੈਂ ਟੋਟਲ 9 ਸਾਲ ਜੇਲ੍ਹ ਰਹੀ ਹਾਂ। ਮੈਨੂੰ ਵੀ ਪਤਾ ਕਿ ਵੀ ਜੇਲ੍ਹ ਅੰਮ੍ਰਿਤਪਾਲ ਵੇਲੇ ਹੁਣ ਜੇ ਮੈਂ ਨਹੀਂ ਗੱਲ ਕਰੀ, ਮੈਂ ਇੱਕ ਕੰਪੈਰੀਜ਼ਨ ਕਰ ਰਹੀ ਹਾਂ। ਉਹਨਾਂ ਦੇ ਵੇਲੇ ਆਪਣਾ ਐਗਜ਼ਾਮਪਲ ਦੇ ਰਹੀ ਹਾਂ ਤੇ ਅੰਮ੍ਰਿਤਪਾਲ ਦਾ ਔਰ ਸਾਡਾ ਨਾਲ ਜੇ ਕੰਪੈਰੀਜ਼ਨ ਮੈਂ ਆਪਣੀ ਜੇਲ੍ਹ ਦਾ ਕਰਾਂਗਾ ਨਾ, ਸਾਡੇ ਟਾਈਮ 'ਚ ਬੇਟਾ ਕੋਈ ਮੁਲਾਕਾਤ ਕਰਨ ਨਹੀਂ ਸੀ ਜਾ ਸਕਦਾ। ਜੇ ਕੋਈ ਮੁਲਾਕਾਤ ਕਰਨ ਜਾਂਦਾ ਵੀ ਸੀ ਨਾ, ਜੇ ਕੋਈ ਰਿਸ਼ਤੇਦਾਰ ਵੀ ਜਾਂਦਾ ਤੇ ਉਹਨੂੰ ਪੁਲਿਸ ਤੰਗ ਕਰਦੀ ਸੀ। ਉਹਨਾਂ ਤੇ ਵੀ ਪਰਚੇ ਪਾ ਦੇਣ, ਡਰਦਾ ਕੋਈ ਜਾਂਦਾ ਨਹੀਂ ਸੀ। ਸਾਡੀ ਇੰਨੀ ਇਨਕੁਆਰੀ ਹੁੰਦੀ, ਸਾਡਾ ਇੰਨਾ ਤਾਂ 6-6 ਮਹੀਨੇ ਤਾਂ ਸਾਡੀਆਂ ਮੁਲਾਕਾਤਾਂ ਹੀ ਨਹੀਂ ਸੀ ਹੁੰਦੀਆਂ। ਸਾਨੂੰ ਕੋਈ ਮਿਲਣ ਨਹੀਂ ਸੀ ਦਿੰਦਾ। ਔਰ ਹੁਣ ਤੇ ਫੈਸਿਲਿਟੀ, ਫੋਨ ਤੇ ਘਰ ਗੱਲ ਵੀ ਕਰਾ ਦੇਣੀ ਹੈ ਕਰਨਾ। ਸਾਡੇ ਕੀ ਨੇ, ਇਹਨਾਂ ਨੂੰ ਤਾਂ ਫਿਰ ਸ਼੍ਰੋਮਣੀ ਕਮੇਟੀ ਵਕੀਲ ਦੇਤੇ ਇਹਨਾਂ ਨੂੰ। ਸਾਨੂੰ ਤੇ ਸਾਡੇ ਵੇਲੇ ਤੇ ਕਿਸੇ ਨੇ ਵੀ ਨਹੀਂ ਦਿੱਤਾ। ਅਸੀਂ ਤੇ ਆਪਣੇ ਪ੍ਰਾਪਰਟੀਆਂ ਵੇਚ ਕੇ ਤੇ ਸਾਡੇ ਵਕੀਲ ਖੜੇ ਕੀਤੇ ਨੇ।
ਸ਼੍ਰੋਮਣੀ ਕਮੇਟੀ ਤੇ ਕਹਿੰਦੀ ਹੈ ਕਿ 84 ਪੀੜਤਾਂ ਦੇ ਲਈ ਬਹੁਤ ਕੁਝ ਕੀਤਾ ਹੈ।
ਜੇ ਕਿਸੇ ਨੇ 1000 ਰੁਪਏ ਦੀ ਲੋੜ ਆ, ਜੇ ਤੁਸੀਂ ਉਹਦੇ ਚ ਕਿਸੇ ਨੂੰ ਹਾੜੇ ਕਢਾ ਕੇ ਤੇ 10 ਰੁਪਈਏ ਦੇਤੇ ਤੇ ਤੁਸੀਂ ਉਹਨੂੰ ਕਹੋ ਕਿ ਵੀ ਮੈਂ ਔਰ 50 ਥਾਂ ਗਿਣਤਾ ਤੇ ਤੁਸੀਂ ਕਹੋ ਕਿ ਮੈਂ ਬਹੁਤ ਬਹੁਤ ਮਦਦ ਕੀਤੀ। ਜੇ ਸ਼੍ਰੋਮਣੀ ਕਮੇਟੀ ਨੇ ਮਦਦ ਕੀਤੀ ਨਹੀਂ ਨਾ, ਅੱਜ 84 ਦੇ ਪੀੜਤ ਆ ਨਾ ਧੱਕੇ ਨਾ ਖਾਂਦੇ। 84 ਦੇ ਪੀੜਤ ਤੇ ਉੱਥੇ ਦੇ ਉੱਥੇ ਖੜੇ ਆ। ਹਾਂ, 84 ਦਾ ਨਾਂ ਲੈ ਕੇ ਜਿਨ੍ਹਾਂ ਨੇ ਦੁਕਾਨਦਾਰੀਆਂ ਚਲਾਈਆਂ ਕਿ ਤਾਂ ਉਹ ਬਣ ਗਏ ਨੇ, ਉਹਨਾਂ ਦੇ ਬੱਚੇ ਵੀ ਸਟੈਂਡ ਹੋ ਗਏ ਨੇ, ਉਹਨਾਂ ਬੱਚੇ ਵੀ ਵਧੀਆ ਪੜ੍ਹ ਗਏ, ਬਾਹਰ ਵੀ ਚਲੇ ਗਏ ਨੇ, ਤੇ 84 ਦੇ ਪੀੜਤ ਅਜੇ ਵੀ ਧੱਕੇ ਖਾ ਰਹੇ ਨੇ।
ਸਿੱਖ ਕੀ ਕਰਨ ਫਿਰ? ਵੋਟਾਂ ਦਾ ਦੌਰ ਚੱਲ ਰਿਹਾ ਹੈ, ਸਿੱਖ ਕੀ ਕਰਨ?
ਸਿੱਖਾਂ ਨੇ ਕੀ ਕਰਨਾ? ਸਿੱਖ ਮੈਂ ਕਹਿੰਦੀ ਕਿਸੇ ਵੀ ਪਾਰਟੀ ਨੂੰ ਨਾ ਦੇਖਣ। ਹੁਣ ਤੁਸੀਂ ਸੋਚ ਰਹੇ ਹੋ ਕਿ ਅੰਮ੍ਰਿਤਪਾਲ ਖੜਾ ਹੈਗਾ, ਅੰਮ੍ਰਿਤਪਾਲ ਦੇ ਨਾਲ ਲੋਕ ਦੁਨੀਆ ਹਜੂਮ ਬੜਾ, ਮਿਸਿਸ ਖਾਲੜਾ ਨਾਲ ਭੈਣ ਜੀ ਨਾਲ ਬਹੁਤ ਖੜੇ ਸੀ। ਭਾਈ ਜਸਵੰਤ ਸਿੰਘ ਖਾਲੜਾ ਦੇ ਬਰਾਬਰ ਨਹੀਂ ਅੰਮ੍ਰਿਤਪਾਲ ਹੈ।
ਉਹਨਾਂ ਦਾ ਨਾਮ ਤਾਂ ਯੂਐਨ ਤੱਕ ਗੂੰਜਦਾ।
ਯੂਐਨ ਤਾਂ ਨਾ ਅੰਮ੍ਰਿਤਪਾਲ ਉਹਨਾਂ ਦੇ ਅੱਗੇ ਕੁਝ ਵੀ ਨਹੀਂ ਹੈ ਭਾਈ ਜਸਵੰਤ ਸਿੰਘ ਖਾਲੜਾ ਅੱਗੇ, ਜਿਨ੍ਹਾਂ ਨੇ 25,000 ਲਾਸ਼ਾਂ ਦਾ ਪਤਾ ਕੀਤਾ। ਜਦ ਉਹਨਾਂ ਦੀ ਵਾਈਫ ਨਾਲ ਧੋਖਾ ਹੀ ਨਾ ਕੀਤਾ ਤੇ ਅੰਮ੍ਰਿਤਪਾਲ ਕੀ ਚੀਜ਼ ਹੈ? ਔਰ ਜੇ ਇਹਨਾਂ ਨੇ ਖੜਾ ਹੀ ਕਰਨਾ ਸੀ, ਇਹਨਾਂ ਨੇ ਆਪਸ ਵਿੱਚ ਡਿਸਾਈਡ ਕਰ, ਕੱਲਾ ਅੰਮ੍ਰਿਤਪਾਲ ਹੀ ਕਿਉਂ ਖੜਾ ਕੀਤਾ? ਮੇਨ ਤਾਂ ਦੋ ਹੀ ਬੰਦੇ, ਤਿੰਨ ਜਣੇ ਸੀ ਹੈ ਦਾ ਆਪਣਾ ਦਲਜੀਤ ਕਲਸੀ ਨੂੰ ਵੀ ਖੜਾ ਕਰ ਲੈਂਦੇ, ਪੱਪਲਪ੍ਰੀਤ ਨੂੰ ਵੀ ਖੜਾ ਕਰ ਲੈਂਦੇ।
ਫਰੀਦਕੋਟ ਤੋਂ ਬੇਅੰਤ ਸਿੰਘ ਜਿਹੜੇ ਨੇ, ਇੰਦਰਾ ਗਾਂਧੀ ਦਾ ਜਿਨ੍ਹਾਂ ਨੇ ਕਤਲ ਕੀਤਾ ਸੀ, ਉਹਨਾਂ ਦੇ ਬੇਟੇ ਸਰਬਜੀਤ ਸਿੰਘ ਵੀ ਚੋਣ ਲੜ ਰਹੇ ਨੇ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ।
ਸਰਬਜੀਤ।
ਉਹ ਵੀ ਕਹਿੰਦੇ ਨੇ ਕਿ ਪੰਥ ਦੇ ਮਸਲੇ ਹੱਲ ਹੋਣੇ ਚਾਹੀਦੇ ਨੇ, ਮੈਂ ਪੰਥ ਦੀ ਆਵਾਜ਼ ਚੁੱਕਾਂਗਾ।
ਇਹ ਹੁਣ ਪਤਾ ਨਹੀਂ ਸਰਬਜੀਤ ਦਾ ਮੈਨੂੰ, ਕਿ ਸਰਬਜੀਤ ਤੇ ਮੰਮੀ ਵੀ ਪਹਿਲਾਂ ਖੜੇ ਹੋਏ ਸੀ ਭੈਣ ਜੀ, ਹਨਾ?
ਬਿਲਕੁਲ, ਬਿਮਲ ਕੌਰ ਖਾਲਸਾ ਐਮਪੀ ਰਹੇ ਨੇ।
ਸਰਬਜੀਤ ਦੇ ਦਾਦਾ ਜੀ ਨੂੰ ਵੀ ਬਣਾਇਆ ਚੁਣਿਆ ਸੀ। ਤੇ ਇਹਨਾਂ ਦੀ ਤੇ ਮਦਰ ਮੇਰੀ ਬਹੁਤ ਅੱਛੀ ਫਰੈਂਡ ਸੀ, ਭੈਣ ਜੀ ਬਿਮਲ ਕੌਰ ਖਾਲਸਾ ਮੇਰੇ ਬਹੁਤ ਕਲੋਜ਼ ਫਰੈਂਡ ਸੀ। ਤੇ ਪਤਾ ਨਹੀਂ ਹੁਣ ਕਿਸ ਤਰ੍ਹਾਂ ਖੜੇ ਹੋ ਗਏ ਨੇ, ਸਰਬਜੀਤ ਨੂੰ ਫਰੀਦਕੋਟ ਕਿਉਂ ਚੁਣਿਆ, ਕੀ ਹੈ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ।
ਠੀਕ ਹੈ।
ਪਰ ਆਜ਼ਾਦ ਕਿਉਂ ਖੜੇ ਨਹੀਂ ਹੈ? ਕਿਸੇ ਪਾਰਟੀ ਤੋਂ ਲੈ ਲੈਂਦੇ ਟਿਕਟ ਜਾਂ ਕੋਈ ਆ ਸਿਮਰਨਜੀਤ ਸਿੰਘ ਮਾਨ ਕੋਲ ਲੈ ਲੈਂਦੇ ਟਿਕਟ। ਉਹ ਪੰਥਕ ਬੰਦੇ ਤੇ ਸੀ, ਜੇ ਲੜਨੇ ਸੀ ਤੇ ਮਾਨ ਦਲ ਤੋਂ ਲੜ ਲੈਂਦੇ। ਹੁਣ ਭਾਈ ਰਿਸ਼ਪਾਲ ਸਿੰਘ ਸੰਦੜਾ ਦੇ ਬੇਟਾ ਵੀ ਤੇ ਖੜੇ ਹੋਏ ਨੇ ਲੁਧਿਆਣੇ ਤੋਂ।
ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਕਿੱਥੇ ਕੁ ਸਟੈਂਡ ਦੇਖਦੇ ਹੋ? ਕਿਉਂਕਿ ਸੰਗਰੂਰ ਜ਼ਿਮਨੀ ਚੋਣ ਦੀ ਜੇ ਗੱਲ ਕਰੀਏ ਤਾਂ ਬਹੁਤ ਲੰਬੇ ਅਰਸੇ ਬਾਅਦ ਇੱਕ ਵਾਰ ਫਿਰ ਤੋਂ ਲੋਕ ਸਭਾ ਦੇ ਵਿੱਚ ਸਿਮਰਨਜੀਤ ਮਾਨ ਦਾ ਜਿਹੜਾ ਨਾਮ ਹੈ ਉਹ ਗੂੰਜਿਆ ਸੀ। ਉਹਨਾਂ ਦੇ ਨਾਮ ਦੇ ਪਿੱਛੇ ਮੈਂਬਰ ਆਫ ਪਾਰਲੀਮੈਂਟ ਲੱਗਿਆ ਇੱਕ ਲੰਬੇ ਅਰਸੇ ਤੋਂ ਬਾਅਦ, ਤੇ ਹੁਣ ਉਹਨਾਂ ਦਾ ਵਜੂਦ ਕਿੱਥੇ ਕੁ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ?
ਦੇਖੋ, ਸਿਮਰਨਜੀਤ ਸਿੰਘ ਮਾਨ ਜੀ ਦੇ ਮੈਂ ਰਿਸਪੈਕਟ ਕਰਦੇ, ਰਿਗਾਰਡ ਕਰਦੀ ਹਾਂ ਪੂਰਾ ਕਿ ਉਹ ਸ਼ਖਸ ਨੇ, ਦੇਖੋ ਬਜ਼ੁਰਗ ਹੋ ਚੁੱਕੇ ਨੇ, ਉਹਨਾਂ ਸ਼ਖਸ ਨੇ ਇਹ ਨਹੀਂ ਕੀਤਾ ਕਿ ਅੱਜ ਚਲੋ ਜੇ ਨਹੀਂ ਮਿਲ ਰਿਹਾ ਕਿ ਮੈਂ ਆਪਣੀ ਸੀਟ ਲੈ ਅੱਜ ਉਸ ਪਾਰਟੀ ਨੂੰ ਚੱਲ ਜਾ, ਉਸ ਪਾਰਟੀ ਨੂੰ ਚੱਲ ਜਾਏ। ਗੱਲ ਉਹਨਾਂ ਦਾ ਜੋ ਸਟੈਂਡ, ਉਹ ਬੰਦਾ ਇੱਕ ਸਟੈਂਡ ਤੇ ਖੜਾ। ਇਹੀ ਗੱਲ ਹੈ, ਉਹ ਇਹੀ ਬਹੁਤ ਵੱਡੀ ਗੱਲ ਹੈ। ਕਿਸੇ ਮੁੱਦੇ ਨੂੰ ਜਾਗਦੇ ਰੱਖਣਾ, ਕੌਮ ਨੂੰ ਜਾਗ ਕੇ ਰੱਖਣਾ, ਕੌਮ ਅਵੇਸਲੀ ਨਾ ਹੋਵੇ, ਇਹੀ ਸਭ ਤੋਂ ਵੱਡੀ ਗੱਲ ਹੈ ਕਿ ਨਹੀਂ ਕਰ ਸਕੇ, ਇਕੱਲੇ ਸੀ ਨਾ, ਪਰ ਇੰਨੀ ਹੀ ਬਹੁਤ ਹੈ ਕਿ ਇਹਨਾਂ ਨੇ ਲੋਕਾਂ ਦੇ ਅੰਦਰ ਰੱਖਿਆ ਤੇ ਹੈ। ਜਿਹੜੇ ਵੀ ਇਹ ਮੁੱਦੇ ਚੱਕਦੇ ਨੇ, ਸਹੀ ਗੱਲ ਕਹਿੰਦੇ, ਸਟੈਂਡ, ਇਹ ਹੇਰਾ ਫੇਰੀ ਵਾਲਾ ਕੰਮ ਨਹੀਂ ਇਹਨਾਂ ਦਾ ਹੈਗਾ ਕਿ ਮੂੰਹ ਤੇ ਹੋਰ ਪਿੱਠ, ਜੋ ਗੱਲ ਸਾਹਮਣੇ ਉਹਨਾਂ ਦੀ। ਔਰ ਮੈਂ ਕਹਿੰਦੀ ਵੀ ਪਬਲਿਕ ਨੂੰ, ਸੰਗਤ ਤੋਂ ਮੈਂ ਤੇ ਕਹਿੰਦੀ ਵੀ ਜਿਤਾਉਣਾ ਵੀ ਚਾਹੀਦਾ। ਹਾਲਾਂਕਿ ਦੂਸਰੇ ਪਾਸੇ ਸੁਖਪਾਲ ਸਿੰਘ ਖਹਿਰਾ, ਉਹ ਵੀ ਬਹੁਤ ਵਧੀਆ ਮੁੱਦੇ ਚੱਕਦੇ ਨੇ, ਉਹਨਾਂ ਨੇ ਵੀ, ਪਰ ਦੋਨੋਂ ਇਹਨਾਂ ਨੇ ਇੱਕੋ ਹੀ ਜਗ੍ਹਾ ਚੁਣ ਲਈ ਆ। ਪ੍ਰੋਬਲਮ ਇਹ ਹੈ ਕਿ ਵੀ ਉਹਨੂੰ ਕਾਂਗਰਸ ਪਾਰਟੀ ਤੋਂ ਲਈ ਉਹਨਾਂ ਨੇ, ਤੇ ਕਾਂਗਰਸ ਜਿਹੜੀ ਹੈਗੀ ਹੈ ਕਿ 1955 ਚ ਵੀ, 1955 ਚ ਵੀ ਹੋਇਆ ਸੀ ਦਰਬਾਰ ਸਾਹਿਬ ਤੇ ਹਮਲਾ, ਉਦੋਂ ਵੀ ਇਹੀ ਸੀ, ਕਾਂਗਰਸ ਪਾਰਟੀ ਸੀ। ਕਿਉਂਕਿ ਲੋਕਾਂ ਨੂੰ ਤਾਂ ਸਿਰਫ 84 ਦਾ ਪਤਾ, ਪਹਿਲਾਂ ਦਾ ਪਤਾ ਹੀ ਨਹੀਂ ਹੈਗਾ। ਤੇ ਕਾਫੀ ਮੈਂ 1978 ਵੀ ਜਿਹੜਾ ਹੋਇਆ, ਉਹ ਵੀ ਇੰਦਰਾ ਗਾਂਧੀ ਦੀ ਸ਼ਹਿ ਨਾਲ ਹੋਇਆ, ਪ੍ਰਕਾਸ਼ ਸਿੰਘ ਬਾਦਲ ਦੀ ਸ਼ਹਿ ਨਾਲ ਹੋਇਆ। ਇਸ ਕਰਕੇ ਹੈ ਕਿ ਬੜੇ ਮੁੱਦੇ ਹੈਗੇ ਨੇ ਜਿਹੜੇ
ਜਿਨ੍ਹਾਂ ਦੇ ਬਾਰੇ ਗੱਲ ਕਰਨਾ ਜ਼ਰੂਰੀ ਹੋ ਜਾਂਦਾ
ਬਹੁਤ ਜ਼ਰੂਰੀ ਆ। ਤੇ ਬਈ ਖਹਿਰਾ ਸਾਹਿਬ ਦਾ ਹੈਗਾ ਕਿ ਬਈ ਹੁਣ ਕਹਿੰਦੇ ਦੋਨੋਂ ਹੀ ਵਧੀਆ ਮੁੱਦੇ ਚੁੱਕਦੇ ਨੇ। ਮੈਂ ਇਹ ਨਹੀਂ ਕਹਿ ਸਕਦੀ ਵੀ ਖਹਿਰਾ ਸਾਹਿਬ ਵੀ ਬਹੁਤ ਵਧੀਆ ਮੁੱਦੇ ਚੁੱਕਦੇ ਨੇ।
ਠੀਕ ਹੈ ਬੀਬੀ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.